ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧਾਲੀਵਾਲ ਟੈਰਸ ਗਾਰਡਨ 'ਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਬੈਲ ਉਹ ਘੰਟੀ ਜੀ ਦੱਬ ਦਿਓ ਮੇਰੇ ਵੀਰੇ। ਕੋਠੇ ਤੇ ਅੰਜੀਰ ਦੇਖੋ ਜੀ, ਕੋਠੇ ਤੇ ਖੇਤ। ਲਓ ਜੀ, ਅੰਜੀਰ ਦੇਖੋ, ਅੰਜੀਰਾਂ ਨਾਲ ਭਰਿਆ ਪਿਆ। ਅੰਜੀਰ ਹੀ ਅੰਜੀਰ, ਅੰਜੀਰ ਹੀ ਅੰਜੀਰ, ਅੰਜੀਰ ਹੀ ਅੰਜੀਰ ਲੱਗੀ ਆ। ਲਓ ਜੀ, ਪੂਰੀ ਆਰਗੈਨਿਕ ਆ ਜੀ, ਕੋਈ ਇਹਦੇ 'ਚ ਛਿੜਕਾਅ ਨਹੀਂ ਕੀਤਾ, ਕੁਛ ਨਹੀਂ ਕੀਤਾ, ਸਿਰਫ ਵਰਮੀ ਕੰਪੋਸਟ ਬਸ, ਹੋਰ ਕੁਛ ਨਹੀਂ ਪਾਇਆ ਜੀ। ਦੇਖੋ ਭਰਿਆ ਪਿਆ, ਇੱਧਰ ਆ ਵੀ ਆ ਜਾਓ। ਲਓ ਜੀ, ਇੱਧਰ ਵੀ ਭਰਿਆ ਪਿਆ। ਇਹ ਆ ਵਾਲਾ, ਲਓ ਜੀ, ਆ ਵੀ ਭਰਿਆ ਪਿਆ, ਪੱਕਣ ਲੱਗ ਗਈਆਂ ਬਸ। ਲਓ ਜੀ, ਜਿਹੜੇ ਹਰੇਕ ਪੱਤੇ ਦੇ ਨਾਲ ਤੁਹਾਨੂੰ ਅੰਜੀਰ ਮਿਲੂਗੀ। ਭਰਿਆ ਪਿਆ। ਤਿੰਨ ਬੂਟੇ ਆ, ਤਿੰਨ ਬੂਟਿਆਂ 'ਚ ਅੰਜੀਰ ਹੀ ਅੰਜੀਰ ਲੱਗੀ ਹੋਈ ਆ ਕੋਠੇ ਤੇ ਜੀ। ਉਹ ਵੀ ਕਹਿੰਦੇ ਕੋਠੇ ਤੇ ਲੱਗਦੀ ਨਹੀਂ। ਦੇਖ ਲਓ ਜੀ, ਕੋਠੇ ਵਾਲਾ ਖੇਤ ਦੇਖ ਲਓ ਸਾਡਾ, ਲਾਤੀਆਂ ਅੰਜੀਰਾਂ ਹੀ ਅੰਜੀਰਾਂ। ਲਓ ਜੀ, ਭਰਿਆ ਪਿਆ ਕਿ ਨਹੀਂ? ਲਓ ਜੀ, ਸਾਡੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਮੇਰੇ ਵੀਰ ਜੀ ਆਪਣੇ ਸੁਝਾਅ ਦਿਓ, ਕਮੈਂਟ ਕਰੋ ਕਿ ਸਾਨੂੰ ਅੱਗੇ ਹੋਰ ਕੀ ਕਰਨਾ ਚਾਹੀਦਾ। ਓਕੇ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭੈਣਾਂ ਨੂੰ।